Wishav Warta ਦੇਖ ਰਹੇ ਹੋ ਤੁਸੀਂ, ਬਹੁਤ-ਬਹੁਤ ਸਵਾਗਤ ਹੈ ਸਾਰੇ ਹੀ ਦਰਸ਼ਕਾਂ ਦਾ। ਮੋਹਾਲੀ ਦੇ ਨਜ਼ਦੀਕ ਪੈਂਦੇ ਕਸਬਾ ਲਾਲੜੂ ਤੋਂ ਪਿਓ ਤੇ ਧੀ ਦੋ ਸੌ ਪੰਜਾਹ ਕਿਲੋਮੀਟਰ ਦਾ ਸਫ਼ਰ ਸਾਈਕਲ ਤੇ ਤੈਅ ਕਰਕੇ ਗੁਰੂ ਨਗਰੀ ਅੰਮ੍ਰਿਤਸਰ ਵਿਖੇ ਪਹੁੰਚੇ ਨੇ। ਇਸ ਮੌਕੇ ਮੀਡੀਆ ਦੇ ਨਾਲ ਉਹਨਾਂ ਵੱਲੋਂ ਗੱਲਬਾਤ ਵੀ ਕੀਤੀ ਗਈ ਹੈ। ਗੱਲਬਾਤ ਕਰਦਿਆਂ ਉਹਨਾਂ ਨੇ ਕਿਹਾ ਹੈ ਕਿ ਮਨ ਦੇ ਵਿੱਚ ਬੜੇ ਲੰਮੇ ਚਿਰ ਤੋਂ ਉਹਨਾਂ ਦੇ ਇਹ ਖੁਆਇਸ਼ ਸੀ ਕਿ ਸਾਈਕਲ ਤੇ ਸਵਾਰ ਹੋ ਕੇ ਗੁਰੂ ਘਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਮੱਥਾ ਟੇਕਣ ਜਾਇਆ ਜਾਵੇ। ਉਹਨਾਂ ਦੱਸਿਆ ਹੈ ਕਿ Punjab ਦੇ ਵਿੱਚ ਉਹ ਕੁਝ ਅਲੱਗ ਕਰਨਾ ਚਾਹੁੰਦੇ ਸਨ, ਇਸੇ ਕਰਕੇ ਉਹਨਾਂ ਨੇ ਇਹ ਸਾਈਕਲ ਯਾਤਰਾ ਕੀਤੀ ਹੈ। ਵਰਿੰਦਰ ਸਿੰਘ ਨੇ ਦੱਸਿਆ ਹੈ ਕਿ ਉਹ ਆਪਣੀ ਧੀ ਦੇ ਨਾਲ ਅ, ਸਾਈਕਲ ਤੇ ਸਵਾਰ ਹੋ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਮੱਥਾ ਟੇਕਣ ਆਏ ਨੇ ਅਤੇ ਕਈ ਸਾਲਾਂ ਤੋਂ ਉਹਨਾਂ ਦੀ ਇਹ ਇੱਛਾ ਸੀ। ਇਸ ਮੌਕੇ ਉਹਨਾਂ ਦੀ ਸੱਤ ਸਾਲਾਂ ਦੀ ਧੀ ਜੈਸਮੀਨ ਨੇ ਵੀ ਕਿਹਾ ਹੈ ਕਿ ਉਹਨਾਂ ਦਾ ਸੁਪਨਾ ਸੀ ਕਿ ਉਹ ਸਾਈਕਲ ਤੇ ਸਵਾਰ ਹੋ ਕੇ ਅ, ਸ਼੍ਰੀ ਹਰਿਮੰਦਰ ਸਾਹਿਬ ਜਾਣ ਅਤੇ ਹੁਣ ਉਹਨਾਂ ਦੀ ਇੱਛਾ ਹੈ ਕਿ ਪੂਰਾ ਪੂਰੀ ਦੁਨੀਆ ਦੀ ਯਾਤਰਾ ਉਹ ਸਾਈਕਲ ਤੇ ਸਵਾਰ ਹੋ ਕੇ ਕਰਨ।
ਹਾਂਜੀ, ਮੇਰਾ ਨਾਮ ਵਰਿੰਦਰ ਸਿੰਘ ਹੈ ਜੀ ਤੇ ਮੇਰਾ ਪਿੰਡ ਹੰਸਾਲਾ ਜੀ, ਸ਼ਹਿਰ ਸਾਨੂੰ ਲੱਗਦਾ ਹੈ ਜੀ ਲਾਲੜੂ ਮੰਡੀ। ਤੇ ਅਸੀਂ ਲਾਲੜੂ ਮੰਡੀ ਤੋਂ ਚੱਲ ਕੇ ਅੰਮ੍ਰਿਤਸਰ ਢਾਈ ਸੌ ਕਿਲੋਮੀਟਰ ਸਾਈਕਲ ਤੇ ਸਫ਼ਰ ਤੈਅ ਕੀਤਾ ਹੈ ਜੀ। ਅੱਜ ਅਸੀਂ ਪਹੁੰਚੇ ਹਾਂ ਅੱਠ ਦਿਨਾਂ ਦੇ ਵਿੱਚ। ਤੇ ਅਸੀਂ ਅ, ਜਦੋਂ ਘਰ ਤੋਂ ਚੱਲੇ ਜੀ, ਅਸੀਂ ਗੁਰਦੁਆਰੇ ਵਿੱਚ ਹੀ ਰੁਕੇ ਆਏ ਹਾਂ ਜੀ।
ਮਨ 'ਚ ਕਿਸ ਤਰ੍ਹਾਂ ਦਾ ਵਿਚਾਰ ਆਇਆ ਜੀ, ਇੱਕ ਬੱਚੇ ਨੂੰ ਨਾਲ ਲੈ ਕੇ ਜਾਣਾ, ਵੈਸੇ ਕਾਫੀ ਪਰੇਸ਼ਾਨੀਆਂ ਵੀ ਆਉਂਦੀਆਂ ਨੇ, ਕਿਸ ਤਰ੍ਹਾਂ ਮਨ 'ਚ ਵਿਚਾਰ ਆਇਆ?
ਹਾਂਜੀ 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 ਹਾਂਜੀ, ਜਿਵੇਂ ਕਿ ਇਹਦੀ ਉਮਰ ਮੇਰੀ ਧੀ ਦੀ ਰਾਣੀ ਦੀ ਸੱਤ ਸਾਲ ਦੀ ਹੈ ਜੀ। ਤੇ ਸਾਨੂੰ ਮਤਲਬ ਪਲੈਨ ਪਲਾਨ ਮੇਰਾ ਇੱਕ ਸਾਲ ਤੋਂ ਮਤਲਬ ਬਣ ਰਿਹਾ ਸੀ ਕਿ ਦਰਬਾਰ ਸਾਹਿਬ ਮੈਂ ਜਾ ਕੇ ਆਊਂਗਾ ਜੀ, ਮਤਲਬ ਆਪਣੇ ਸਾਈਕਲ ਯਾਤਰਾ 'ਤੇ ਜੀ, ਮਤਲਬ ਕਰਕੇ ਦਿਖਾਊਂਗਾ, Punjab ਵਾਸਤੇ ਕੁਛ ਅਲੱਗ ਹੀ ਕਰਾਂਗੇ ਅਸੀਂ। ਤੇ ਮੇਰੇ ਨਾਲ ਮੈਂ ਪਹਿਲਾਂ ਇਕੱਲਾ ਆ ਰਿਹਾ ਸੀ, ਮੇਰੇ ਨਾਲ ਮੇਰੀ ਧੀ ਕਹਿਣ ਲੱਗੀ ਮੈਂ ਵੀ ਪਾਪਾ ਜੀ ਜਾਊਂਗੀ, ਇਹਦੀ ਛੁੱਟੀਆਂ ਹੋ ਗਈ ਸੀ ਜੀ ਪੇਪਰਾਂ ਤੋਂ ਬਾਅਦ ਜੀ, ਤੇ ਦਸ ਪੰਦਰਾਂ ਦਿਨ ਦੀ ਛੁੱਟੀ ਸੀ ਤੇ ਕਹਿ ਰਹੀ ਮੈਂ ਮੈਂ ਡੈਡੀ ਮੇਰੇ ਆਪ ਦੇ ਨਾਲ ਚੱਲੂੰਗੀ, ਤੇ ਮੈਂ ਫਿਰ ਇਹਨੂੰ ਲੈ ਕੇ ਆਇਆ ਜੀ।
ਸੋ ਹੁਣ ਅਗਲਾ ਪਲਾਨ ਕੀ? ਅੱਜ ਤੁਸੀਂ ਬੱਚੇ ਦੇ ਨਾਲ ਆਏ ਹੋ, ਮਹਾਰਾਜ ਦਰ ਤੇ ਆਏ ਹੋ, ਹੁਣ ਇਸ ਤੋਂ ਅੱਗੇ ਕੀ ਪਲਾਨ ਬਣਾਇਆ ਕਿ ਅੱਗੇ ਵੀ ਕੁਝ ਇਸ ਤੋਂ ਵੱਡਾ ਕੁਝ ਕਰਨਾ ਚਾਹੁੰਦੇ ਹੋ?
ਹਾਂਜੀ ਹਾਂਜੀ, ਅਸੀਂ ਸੋਚ ਰਹੇ ਹਾਂ ਕਿ ਅਸੀਂ ਦ- ਹਜ਼ੂਰ ਸਾਹਿਬ ਵੀ ਆਪਣੀ ਸਾਈਕਲ ਯਾਤਰਾ ਕਰਾਂਗੇ ਜੀ, ਠੀਕ ਹੈ ਜੀ, ਪਰ ਉਹ ਅਸੀਂ ਕਰਨੀ ਨਵੰਬਰ ਤੇ ਦਸੰਬਰ ਮਹੀਨੇ 'ਚ ਕਰਾਂਗੇ ਜੀ, ਕਿਉਂਕਿ ਉਸ ਟਾਈਮ ਮੌਸਮ ਠੰਡਾ ਹੁੰਦਾ ਹੈ ਜੀ। ਤੇ ਉਸ ਟਾਈਮ ਮੇਰੇ ਹਾਂ, ਇਸਦੀ ਮੰਮੀ ਜਾਏਗੀ ਸਾਡੇ ਨਾਲ ਜੀ, ਸਾਈਕਲ 'ਤੇ ਜਾਏਗੀ ਮੰਮੀ ਇਹਦੇ ਨਾਲ ਜੀ।
ਉਸ ਦੇ ਲਈ ਤੁਸੀਂ ਨਾਲ ਬੱਚੇ ਨੂੰ ਵੀ ਨਾਲ ਲੈ ਕੇ ਜਾਓ, ਇਕੱਲੇ ਜਾਓ? ਸਾਈਕਲ ਤੇ?
ਵੈਸੇ ਉਹਦਾ ਮਨ ਹੈ ਸੀ ਇੱਥੇ ਆਉਣ ਦਾ ਜੀ, ਪਰ ਚਲੋ ਘਰ ਜੀ ਉਸ ਜ਼ਿੰਮੇਵਾਰੀ ਹੁੰਦੀ ਹੈ ਨਾ ਜੀ, ਫਿਰ ਉਹਨੂੰ ਘਰ ਰੁ- ਰੁਕਣਾ ਪਿਆ ਜੀ। ਇਸ ਕਰਕੇ ਮੈंने ਆਪਣੇ ਮੰਮੀ ਡੈਡੀ ਅੱਜ ਇੱਥੇ ਬੁਲਾਏ ਹੈ। ਇਹ ਸਾਡੇ ਮੰਮੀ ਡੈਡੀ ਖੜੇ ਆ ਇੱਥੇ ਪਿੱਛੇ ਜੀ, ਇਸ ਕਰਕੇ ਸਾਡੇ ਨਾਲ ਇੱਥੇ ਆਏ ਆ ਜੀ। ਹਾਂਜੀ।
मेरा नाम जैस्मिन कौर है।
ਆਪ ਇੰਨੇ ਦੂਰੋਂ ਤੁਸੀਂ ਆਏ ਜੇ ਸਫ਼ਰ ਕਰਕੇ, ਕਿਸ ਤਰ੍ਹਾਂ ਦਾ ਲੱਗਾ?
ਯਾਰ ਬੰਦੇ ਨਾ ਆ ਕੇ ਸਿਰਫ ਕਹਾਣੀ ਗੱਲ ਬਣਦੀ ਹੈ।
बहुत अच्छा लगा आके साइकिल से।
साइकिल पे आए हो, कोई दिक्कत परेशानी जो इतनी दूर से आए हो आप?
नहीं नहीं।
ਕੀ ਕਿਵੇਂ ਮਨ ਦੇ ਵਿੱਚ ਆਇਆ ਕਿ ਮੈਂ ਗੋਲਡਨ ਟੈਂਪਲ ਹੀ ਜਾਣਾ?
मेरी छुट्टियां पड़ रही थी, ज़्यादा आई मैं, मेरा मन भी कर रहा था, मेरे डैडी कल्ला जा रहे, इस करके मैं भी चलूं।
ਅੱਛਾ, ਹੁਣ ਕੀ ਸੁਪਨਾ ਕੀ ਜ਼ਿੰਦਗੀ 'ਚ ਅੱਗੇ ਕਰਨ ਦਾ? ਬੰਦਾ
मेरा साइकिल घूमने का।
आगे क्या बनना चाहोगे?
ਸਾਈਕਲ ਤੇ ਘੁੰਮਣਾ ਹੈ? ਕੀ ਪੂਰਾ ਵਰਲਡ ਘੁੰਮਣਾ ਚਾਹੁੰਦੇ ਹੋ?